ਬਈ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅ, ਭਰਾਵੋ, ਜਿਵੇਂ ਪੰਜਾਬ ਕਹਾਵਤ ਹੈ ਵੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਉਹ ਕਹਾਵਤ ਬਿਲਕੁਲ ਸੱਚ ਹੋ ਰਹੀ ਹੈ। ਅੱਜ ਹੀ ਮੈਨੂੰ ਪਤਾ ਲੱਗਿਆ, ਆਪਣੇ ਅ, ਬਲਦੀਪ ਸਿੰਘ ਐਡਵੋਕੇਟ ਬਠਿੰਡਾ, ਉਹਨਾਂ ਰਾਹੀਂ ਇੱਕ ਜਾਣਕਾਰੀ ਮਿਲੀ ਹੈ ਬਈ ਅ, ਬਠਿੰਡੇ ਸ਼ਹਿਰ ਦੇ ਵਿੱਚ ਖਾਸ ਕਰਕੇ ਜਿਹੜੇ ਪੁਰਾਣੇ ਬਾਜ਼ਾਰ ਹੈ, ਜਿਵੇਂ ਕਿੱਕਰ ਬਾਜ਼ਾਰ ਹੈ, ਧੋਬੀ ਬਾਜ਼ਾਰ ਹੈ, ਹੋਰ ਬਾਜ਼ਾਰ ਹੈ, ਉੱਥੇ ਜਿਹੜੇ ਇਹ ਠੇਕੇਦਾਰ ਹੈ, ਉਹ ਆਪਣੀਆਂ ਟੋ ਵੈਨਾਂ ਰਾਹੀਂ ਜਿਹੜੀ ਜਿੰਨੀ ਉਹਨਾਂ ਨੇ ਗੁੰਡਾਗਰਦੀ ਸ਼ੁਰੂ ਕੀਤੀ ਆ, ਅੱਤ ਚੁੱਕੀ ਹੈ, ਇੰਨੀ ਅੱਤ ਚੁੱਕ ਲਈ ਵੀ ਹੁਣ ਜਿਹੜੇ ਸ਼ਾਂਤਮਈ ਵਰਗ ਹੈ, ਜਿਹੜਾ ਵਪਾਰੀ ਵਰਗ ਹੈ, ਜਿਨ੍ਹਾਂ ਨੂੰ ਕਿਹਾ ਜਾਂਦਾ ਵੀ ਦੁਕਾਨਾਂ ਵਾਲੇ ਹੈਗੇ ਆ ਵੀ ਉਹ ਤਾਂ ਬਹੁਤ ਹੀ ਸ਼ਾਂਤ ਹੁੰਦੇ ਆ, ਉਹਨਾਂ ਨੂੰ ਵੀ ਅੰਦੋਲਨ ਦੇ ਰਾਹ ਪੈਣਾ ਪਿਆ। ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਉਹ ਇਸ ਧੱਕੇਸ਼ਾਹੀ ਦੇ ਖਿਲਾਫ, ਇਸ ਗੁੰਡਾਗਰਦੀ ਦੇ ਖਿਲਾਫ, ਇਹ ਜਿਹੜੀ ਆਪਾ ਧਾਪੀ ਹੈ, ਬੇਨਿਯਮੀਆਂ ਨੇ ਜਿਹੜੀਆਂ ਹੈਗੀਆਂ ਨੇ, ਉਹਦੇ ਖਿਲਾਫ ਉਹ ਸੰਘਰਸ਼ ਕਰ ਰਹੇ ਨੇ, ਘੋਲ ਕਰ ਰਹੇ ਨੇ। ਤੇ ਇਹ ਵਧੀਆ ਗੱਲ ਹੈ, ਮੈਂ ਇਹਨੂੰ ਸ਼ੁਭ ਸ਼ਗਨੀ ਕਹੂੰਗਾ। ਗੁਰਬਾਣੀ 'ਚ ਵੀ ਲਿਖਿਆ, ਜਬੀ ਬਾਣ ਲਾਗੈ ਤਬੀ ਰੋਸ ਜਾਗੇ। ਜਦੋਂ ਬਾਣ ਦਾ ਭਾਵ ਤੀਰ ਸਾਡੇ ਸਰੀਰ 'ਚ ਖੁੱਭਦਾ ਹੈ, ਚੋਭ ਪੈਂਦੀ ਹੈ, ਫੇਰ ਹੀ ਜਿਹੜੀ ਰੋਸ ਪੈਦਾ ਹੁੰਦਾ, ਫੇਰ ਹੀ ਸੰਘਰਸ਼ ਪੈਦਾ ਹੁੰਦਾ। ਸੋ ਉਹਨਾਂ ਨੇ ਇੱਕ ਵਧੀਆ ਗੱਲ ਹੈਗੀ ਆ ਵੀ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਤੋਂ ਝਾਕ ਛੱਡ ਕੇ ਆਪਣੇ ਏਕੇ ਦੇ ਜ਼ੋਰ, ਆਪਣੇ ਸੰਘਰਸ਼ ਦੇ ਰੋ ਜ਼ੋਰ ਆਪਣਾ ਮਸਲਾ ਹੱਲ ਕਰਾਉਣ ਦੇ ਰਾਹ ਤੁਰੇ ਹੈ। ਤੇ ਇਹ ਜਿਹੜਾ ਇਹਦੇ ਪਿੱਛੇ ਕਾਰਨ ਵੀ ਜਿਹੜਾ ਹੈਗਾ, ਇਉਂ ਨਹੀਂ ਵੀ ਜਿਹੜੇ ਠੇਕੇਦਾਰ ਹੈ ਜਾਂ ਉਹਦੇ ਮੁਲਾਜ਼ਮ ਹੈ ਉਹ ਆਪਣੀ ਮਰਜ਼ੀ ਨਾਲ ਹੀ ਇਹ ਸਾਰੀ ਧੱਕੇਸ਼ਾਹੀ, ਗੁੰਡਾਗਰਦੀ ਜਾਂ ਜਿਹੜਾ ਮਾੜਾ ਮੋਟਾ ਕੋਈ ਦੋ ਮਿੰਟ ਆ ਕੇ ਉੱਥੇ ਦੁਕਾਨ 'ਤੇ ਸਮਾਂ ਖੜ੍ਹ ਗਿਆ ਕੋਈ, ਉਸੇ ਨੂੰ ਹੀ ਟੂ ਉਹ ਆਪਣੀਆਂ ਟੋ ਵੈਨਾਂ ਲਿਆ ਕੇ ਟੋ ਕਰ ਦੇਣਾ, ਗੱਡੀ ਨੂੰ ਚੱਕ ਕੇ ਲੈ ਜਾਣਾ, ਉਸ ਤੋਂ ਬਾਅਦ ਫਰਲੋ ਭੇਜ ਦੇਣਾ ਵੀ ਚਲੋ ਇੰਨਾ ਜੁਰਮਾਨਾ ਭਰ। ਇਹ ਐ ਨਹੀਂ ਵੀ ਉਹ ਇਕੱਲਾ ਕੋਈ ਇੱਕ ਮੁਲਾਜ਼ਮ ਹੀ ਧੱਕਾ ਕਰੀ ਜਾਂਦਾ ਛੋਟਾ ਮੋਟਾ, ਇਹਦੇ ਪਿੱਛੇ ਬਕਾਇਦਾ ਸਰਪ੍ਰਸਤੀ ਹੈ। ਇਹ ਠੇਕੇਦਾਰਾਂ ਦੇ ਨਾਲ ਜਿਹੜੇ ਵੱਡੇ ਠੇਕੇ ਹੁੰਦੇ ਨੇ ਕਰੋੜਾਂ ਦੇ, ਇਹਦੇ ਵਿੱਚ ਵੱਡੇ ਵੱਡੇ ਅਧਿਕਾਰੀਆਂ ਦੇ, ਵੱਡੇ ਵੱਡੇ ਲੀਡਰਾਂ ਦੇ ਹਿੱਸੇ ਹੁੰਦੇ ਨੇ। ਸੋ ਉਹ ਸਾਰਾ ਜਿਹੜਾ ਗੱਠਜੋੜ ਬਣ ਜਾਂਦਾ, ਇੱਕ ਅਲਾਇੰਸ ਬਣ ਜਾਂਦਾ ਸਾਰੀਆਂ ਬਦੀ ਦੀਆਂ ਤਾਕਤਾਂ ਦਾ। ਸੋ ਇਹਨੂੰ ਐ ਨਾ ਸਮਝ ਲਓ ਵੀ ਇੱਕ ਠੇਕੇਦਾਰ ਵਿਰੁੱਧ ਲੜਾਈ ਹੈ, ਪੂਰੇ ਦੇ ਪੂਰੇ ਇੱਕ ਮਾੜਾ ਸਿਸਟਮ ਹੈ ਜਿਹੜਾ ਇੱਕ ਇੱਕ ਗੱਠਜੋੜ ਹੈ ਜਿਹੜਾ ਇਹਨਾਂ ਸਾਰੀਆਂ ਕਾਲੀਆਂ ਤਾਕਤਾਂ ਦਾ, ਜਿਹਦੇ ਪਿੱਛੇ ਬੁਰੇ ਇਰਾਦੇ ਆ, ਜਿਨ੍ਹਾਂ ਪਿੱਛੇ ਇਹ ਵੀ ਹੈਗੇ ਆ ਵੀ ਜਿਹੜੇ ਸ਼ੋਰੂਮ ਹੈ ਜਿਹੜੇ ਵੱਡੀਆਂ ਸੜਕਾਂ 'ਤੇ ਖੁੱਲ੍ਹੇ ਹੋਏ, ਵੀ ਉਧਰ ਨੂੰ ਜਾਣ ਦੁਕਾਨਦਾਰ, ਗਾਹਕ ਵੀ ਉਧਰ ਨੂੰ ਜਾਣ, ਵੱਡੇ ਮਾਲਾਂ 'ਚ ਜਾਣ, ਤੇ ਜਿਹੜਾ ਇਹ ਛੋਟਾ ਵਪਾਰ ਹੈ ਆਪਣਾ ਬਾਜ਼ਾਰਾਂ ਦੇ ਵਿੱਚ, ਪੁਰਾਣੇ ਬਾਜ਼ਾਰਾਂ ਦੇ ਵਿੱਚ, ਉਹ ਬੰਦ ਹੋਵੇ। ਸੋ ਅਸੀਂ ਤਾਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਪਹਿਲਾਂ ਵੀ ਇਹ ਸਿੱਟਾ ਕੱਢਿਆ ਵੀ ਲੜੇ ਬਿਨਾਂ ਗੁਜ਼ਾਰਾ ਨਹੀਂ, ਲੜਨ ਦਾ ਕੋਈ ਸ਼ੌਂਕ ਨਹੀਂ ਹੁੰਦਾ, ਲੜਨ ਦੀ ਲੋੜ ਹੁੰਦੀ ਹੈ। ਸੋ ਇਸ ਕਰਕੇ ਕਿਸਾਨੀ ਦਾ ਤੇ ਜਿਹੜਾ ਛੋਟਾ ਵਪਾਰ ਹੈ ਸ਼ਹਿਰਾਂ ਦਾ, ਉਹ ਜੁੜਿਆ ਹੋਇਆ। ਉੱਥੇ ਜਿਹੜਾ ਕਿਸ ਕਿਸਾਨਾਂ ਕੋਲੇ ਜੇ ਪੈਸਾ ਆਉਣਗੇ, ਉਹ ਕਿਸਾਨਾਂ ਨੇ ਉੱਥੇ ਜਾਣਾ ਛੋਟੇ ਵਪਾਰੀਆਂ ਕੋਲੇ, ਜਾਂ ਜਿਹੜੇ ਪੁਰਾਣੇ ਬਾਜ਼ਾਰ ਹੈ, ਜਿਹੜੇ ਮਾਲਾਂ ਦੇ ਵਿੱਚ ਹੈ, ਜਿਹੜੇ ਵੱਡੇ ਸ਼ੋਰੂਮ ਹੈ, ਉੱਥੇ ਜਿਹੜਾ ਮੱਧ ਵਰਗ ਦਾ ਜਿਹੜਾ ਕਿਸਾਨ ਹੈ ਜਾਂ ਮੱਧ ਵਰਗੀ ਲੋਕ ਨਹੀਂ ਜਾ ਸਕਦੇ। ਸੋ ਦੋਹਾਂ ਦੀ ਸਾਂਝ ਹੈ, ਦੋਹਾਂ ਦੀ ਸਾਂਝ ਨੂੰ ਪੁਗਾਉਂਦੇ ਹੋਏ ਅਸੀਂ, ਮੈਂ ਬੀਕੇਯੂ ਕ੍ਰਾਂਤੀਕਾਰੀ ਦੇ ਚੇਅਰਮੈਨ ਦੇ ਤੌਰ ਤੇ ਸਾਰੇ ਜਿਹੜਾ ਵਰਗਾਂ ਨੂੰ, ਸਾਰੇ ਇਨਸਾਫ ਪਸੰਦ ਲੋਕਾਂ ਨੂੰ ਜਿਹੜੇ ਬਠਿੰਡੇ 'ਚ ਰਹਿ ਰਹੇ ਨੇ, ਭਾਵੇਂ ਵਪਾਰੀ ਹੈ, ਭਾਵੇਂ ਉੱਥੋਂ ਦੇ ਵਸਨੀਕ ਹੈ ਅੱਡ ਅੱਡ ਵਾਰਡਾਂ ਦੇ, ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਇਹਦੇ ਵਿੱਚ ਸਹਿਯੋਗ ਦੇਣ, ਤਾਂ ਕਿ ਜਿਹੜਾ ਇਸ ਮਸਲੇ ਦਾ ਲੋਕਾਂ ਦੇ ਹਿੱਤ ਦੇ ਅਨੁਸਾਰ, ਲੋਕਾਂ ਦੀ ਲੋੜ ਦੇ ਅਨੁਸਾਰ ਯੋਗ ਨਿਪਟਾਰਾ ਹੋ ਚੁੱਕ ਹੋ ਸਕੇ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਇਹ ਜਿਹੜਾ ਹੱਕੀ ਘੋਲ ਹੈ, ਇਹਦੀ ਡਟ ਕੇ ਸਪੋਰਟ ਕੀਤੀ ਜਾਂਦੀ ਹੈ। ਮੈਂ ਕੱਲ੍ਹ ਨੂੰ ਜੇ ਟਾਈਮ ਲੱਗਿਆ ਤਾਂ ਉਹਨਾਂ ਦਾ ਜਿਹੜਾ ਇਕੱਠ ਹੈ ਜਿਹੜਾ ਉੱਥੇ ਵੀ ਬੋਲਾਂਗੇ। ਸਾਰੇ ਭਰਾਵਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਮੋਰਚੇ ਨੂੰ ਸਫਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।